ਸੀਟਾਂ, ਸੀਟ ਕਵਰ ਲਾ ਲਓ, ਹੋਰ ਡੈਸ਼ਬੋਰਡ ਲਾ ਲਓ, ਸਾਰਾ ਓਕੇ ਦੀ ਰਿਪੋਰਟ ਆ। ਕੋਈ ਵੀ ਝਰੀਟ ਤੱਕ ਨਹੀਂ ਵੱਜੀ ਹੋਈ। ਵੱਟ ਕੱਢੇ ਪਏ ਨੇ ਬਾਈ ਦੇ। ਕੱਲੀ ਕੱਲੀ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਡੇ ਵਾਸਤੇ ਗੱਡੀ ਲੈ ਕੇ ਆਇਆ ਰਿਟਜ, ਚੌਦਾਂ ਮਾਡਲ ਗੱਡੀ ਆ, V D I, ਤੇ ਗੱਡੀ ਕਾਪੀ ਕਾਗਜ਼ ਦੀ, ਗੇਅਰ ਦੀ, ਇੰਜਣ ਦੀ ਸਾਰੀ ਓਰੀਜਨਲ ਗੱਡੀ ਆ, ਫੁੱਲ ਗਾਰੰਟੀ ਆ। ਪਹਿਲਾਂ ਆਲੇ ਦੁਆਲੇ ਕਹਿੰਦਾ ਬਾਈ ਨੂੰ ਕੈਮਰਾ ਮਾਰ ਦੇ। ਤੇ ਪੰਜੇ ਟਾਇਰ ਨਵੇਂ ਨੇ, ਟਾਇਰ ਹੁਣੇ ਪਵਾਏ ਨੇ ਟਾਇਰ। ਬਾਕੀ ਫੁੱਲ ਸਰਵਿਸ ਹੈ, ਏਸੀ ਦੀ ਸਰਵਿਸ ਹੋ ਗਿਆ, ਗੱਡੀ ਦੀ ਸਰਵਿਸ ਆ, ਜਿਹੜਾ ਮਾੜਾ ਮੋਟਾ ਕੰਮ ਹੁੰਦਾ ਕੋਈ, ਸਾਰਾ ਬਾਈ ਦਾ ਹੁਣ ਕਰਾਇਆ ਕੰਮ ਹੈ। ਤੁਸੀਂ ਜਿੱਥੇ ਮਰਜ਼ੀ ਚੈੱਕ ਕਰਾ ਕੇ, ਜਿਹਨੂੰ ਮਰਜ਼ੀ ਚੈੱਕ ਕਰਾ ਲਿਓ ਮਿਸਤਰੀ ਨੂੰ, ਆਪਦਾ ਤਸੱਲੀ ਕਰ ਲਿਓ ਮਿਸਤਰੀ ਨੂੰ ਲਿਆ ਕੇ। ਗੱਡੀ ਆਲੇ ਦੁਆਲੇ ਦੇਖ ਲਓ, ਸਾਰੀ ਗੱਡੀ ਐਨ ਕੋਕਾ ਪੀਸ ਪਿਆ ਗਾ। ਬਾਈ ਦਾ ਸ਼ੌਂਕੀਆ ਰੱਖੀ ਆ ਗੱਡੀ ਆ। ਅੰਦਰ ਵੀ ਮੈਂ ਤੁਹਾਨੂੰ ਦਿਖਾਊਂਗਾ ਸਾਰੀ। ਜ਼ਿਆਦਾ ਹੁੰਦੀ ਆਪਣਾ ਕਾਪੀ ਕਾਗਜ਼, ਕਾਪੀ ਕਾਗਜ਼ ਬੀਮੇ ਤੋਂ ਲੈ ਕੇ ਸਾਰਾ ਓਕੇ ਦੀ ਰਿਪੋਰਟ ਹੈ। ਤੇ ਰੇਟ ਵੀ ਕੋਈ ਜ਼ਿਆਦਾ ਨਹੀਂ ਲਾਇਆ ਹੋਇਆ, ਠੀਕ ਜੇ। ਅੰਦਰੋਂ ਦੇਖੋ ਤੁਸੀਂ ਗੱਡੀ, ਆਹ ਦੇਖੋ ਅੰਦਰੋਂ ਸੀਟਾਂ, ਸੀਟ ਕਵਰ ਲਾ ਲਓ, ਹੋਰ ਡੈਸ਼ਬੋਰਡ ਲਾ ਲਓ, ਸਾਰਾ ਓਕੇ ਦੀ ਰਿਪੋਰਟ ਆ। ਕੋਈ ਵੀ ਝਰੀਟ ਤੱਕ ਨਹੀਂ ਵੱਜੀ ਹੋਈ ਗੱਡੀ ਤੇ। ਜੇ ਘਰੇ ਰੱਖਣੀ ਹੈ ਨਾ ਕਿਸੇ ਨੇ ਗੱਡੀ, ਤੇ ਐਵਰੇਜ ਦੀ ਗੱਲ ਕਰੀਏ, ਬਾ ਕਮਾਲ ਐਵਰੇਜ ਤਾਂ ਇਹਨਾਂ ਦੀ। ਜਿਹੜੇ ਕੋਈ ਵੀਰ ਰਿਟਜ ਰੱਖਦੇ ਨੇ, ਤੁਸੀਂ ਉਹਨਾਂ ਤੋਂ ਪਤਾ ਕਰ ਲਿਓ ਗੱਡੀ ਚੱਲਣ 'ਚ ਕਿਵੇਂ ਆ, ਐਵਰੇਜ ਕਿਵੇਂ ਦਿੰਦੀ ਹੈ। ਸਾਰੀ ਓਰੀਜਨਲ ਪਈ ਆ ਗੱਡੀ। ਇਧਰਲੀ ਸਾਈਡ ਮਾਰ ਦਿਓ ਕੈਮਰਾ, ਟਾਕੀਆਂ ਟੂਕੀਆਂ ਦਿਖਾ ਦਿਓ, ਐਨ ਤਸੱਲੀ ਕਰਾ ਦਿਓ। ਜਿਹੜਾ ਬਾਈ ਵੀਡੀਓ ਦੇਖ ਕੇ ਕੋਈ ਐ ਨਾ ਕਹੇ ਵੀ ਕੀ ਗੱਲਬਾਤ ਹੈ। ਆਹ ਦੇਖੋ, ਸਾਰਾ ਜੋ ਕੁਛ ਹੈ ਤੁਹਾਡੇ ਸਾਹਮਣੇ ਹੈ। ਆਪਾਂ ਉਨੀ ਕੁ ਗੱਲ ਕਰਦੇ ਆ ਵੀ ਜਿੰਨੀ ਕੁ ਹੈਗੀ ਹੈ। ਸੀਟ ਕਵਰ ਦੇਖ ਲਓ ਤੁਸੀਂ, ਵੀਡੀਓ ਦੇ ਵਿੱਚ ਹੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਕੱਲੀ ਕੱਲੀ ਚੀਜ਼ ਤੇ ਮਾਰ ਦੇ ਲੈ ਵੀ ਕੈਮਰਾ। ਆ ਫੜਾਏ ਮੈਨੂੰ ਥੋੜਾ ਜਿਹਾ, ਉਹ ਖੋਲੋ ਬੋਨਟ, ਆਪਾਂ ਇੰਜਣ ਤੇ ਮਰਾ ਦਿੰਨੇ ਆ। ਆਹ ਦੇਖੋ ਸਾਰਾ ਵੀ ਇੱਕ ਰੁਪਿਆ ਲਾਉਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਸਾਰਾ ਸੀਟ ਕਵਰ ਤੋਂ ਲੈ ਕੇ ਤੇ ਡੈਕ ਡੁੱਕ ਵਧੀਆ ਲੱਗਿਆ ਹੋਇਆ, ਕੰਪਨੀ ਦਾ ਹੀ ਡੈਕ ਹੈ ਸਾਰਾ ਲੱਗਿਆ ਹੋਇਆ। ਐਵਰੇਜ ਵਧੀਆ ਐਵਰੇਜ ਦੇ ਰਹੀ ਹੈ ਗੱਡੀ। ਤੇ ਮਾਰ ਦਿੰਨਾ ਮੈਂ ਇੰਜਣ ਤੇ। ਲਓ ਜੀ, ਇੰਜਣ ਵਾਲੇ ਤਾਂ ਵੱਟ ਕੱਢੇ ਪਏ ਨੇ ਬਾਈ ਦੇ। ਕੱਲੀ ਕੱਲੀ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬੈਟਰੀ ਨਵੀਂ ਧਰਾਈ ਆ। ਮਾੜਾ ਮੋਟਾ ਜਿਹੜਾ ਗੱਲ ਆ ਨਾ, ਸ਼ੌਂਕੀਆ ਰੱਖੀ ਹੋਈ ਆ ਗੱਡੀ। ਲੈ ਫੜਿਓ, ਹਾਂਜੀ ਦੋਸਤੋ, ਓਰੀਜਨਲ ਆ ਜਿਹੜੀ ਗੱਡੀ ਚੱਲੀ ਹੋਈ ਆ, ਕੋਈ ਵੀ ਇੰਜਣ ਦੀ ਆਪਾਂ ਨੂੰ ਬੈਕ ਨਹੀਂ ਕਹਿ ਸਕਦਾ ਵੀ ਗੱਡੀ ਦਾ ਇੰਜਣ ਜਿਹੜਾ ਬੈਕ ਹੋਇਆ ਹੋਇਆ। ਇੱਕ ਇੱਕ ਹਜ਼ਾਰ ਇੱਕ ਲੱਖ ਇਕਤਾਲੀ ਹਜ਼ਾਰ ਗੱਡੀ ਹੈ ਜਿਹੜੀ ਚੱਲੀ ਹੋਈ ਆ, ਓਰੀਜਨਲ ਚੱਲੀ ਹੋਈ ਆ ਗੱਡੀ। ਕੋਈ ਵੀ ਕਹਿ ਦੇ ਵੀ ਮੀਟਰ ਬੈਕ ਆ ਜਾਂ ਕੀ ਗੱਲ ਹੈ, ਸਾਰਾ ਉਵੇਂ ਹੀ ਹੈ ਜਿਵੇਂ ਹੈਗਾਗਾ। ਤੇ ਇਹਦਾ ਰੇਟ ਹੈ ਬਾਈ ਜੀ, ਉਹੀ ਮੈਸੇਜ ਕਰੀਓ ਤੁਸੀਂ ਜਿਹੜੇ ਨੇ ਲੈਣੀ ਆ। ਰੇਟ ਆਪਾਂ ਘਟਾ ਕੇ ਪਾ ਰਹੇ ਹਾਂ, ਇੱਕ ਲੱਖ ਨੱਬੇ ਹਜ਼ਾਰ ਰੇਟ ਹੈ। ਜਿਹਨੇ ਲੈਣੀ ਆ ਗੱਡੀ, ਉਹੀ WhatsApp number ਜਿਹੜਾ ਥੱਲੇ ਚੱਲ ਰਿਹਾ, ਉਹ ਤੁਸੀਂ ਉਹ 'ਤੇ ਫੋਨ ਕਰ ਸਕਦੇ ਹੋ। WhatsApp ਵੀ ਚੱਲਦਾ, ਮੈਸੇਜ ਕਰ ਦਿਓ ਜਿਹਨੇ ਵੀ ਲੈਣੀ ਆ। ਜੇ ਪੰਜਾਬ ਦੇ ਬੰਦੇ ਨੇ ਲੈਣੀ ਆ, ਇਹਨੂੰ ਤੁਸੀਂ ਕਟਾ ਕੇ ਲਵਾਂਗੇ, ਖਰਚਾ ਤੁਹਾਡਾ ਲੱਗੂਗਾ। ਉਹ ਤੁਸੀਂ ਪਹਿਲਾਂ ਦੇਖ ਕੇ ਮੈਸੇਜ ਕਰਿਓ, ਕਿਉਂਕਿ ਹਰਿਆਣਾ ਨੰਬਰ ਹੈ। ਜੇ ਤੁਹਾਡਾ ਕੋਈ ਰਿਸ਼ਤੇਦਾਰ ਹੈ ਇਧਰ ਹਰਿਆਣੇ ਦੇ ਵਿੱਚ, ਤੁਹਾਨੂੰ ਸਸਤੀ ਪੈ ਜਾਊਗੀ, ਰਿਸ਼ਤੇ ਦੇ ਨਾਲ ਰਿਸ਼ਤੇਦਾਰ ਦੇ ਵੀ ਨਾਂ ਕਰਾ ਦਿਓ। ਤੇ ਇਹ ਸ਼ਰਤ ਹੈ ਵੀ ਨਾ ਗੱਡੀ ਅਸੀਂ ਕਰਾ ਕੇ ਦੇਵਾਂਗੇ, ਐਨ ਓ ਸੀ ਦਾ ਖਰਚਾ ਤੁਹਾਡਾ ਹੈ। ਤੇ ਜਦੋਂ ਮਰਜ਼ੀ ਆ ਕੇ ਤੁਸੀਂ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ ਸਾਰਿਆਂ ਦਾ।